ਮੇਰਾ ਪਿੰਡ ਤਾਜੂ ਜੀ, ਕੁਲਵੰਤ ਸੋਢੀ ਦੇਣ ਆ ਜੀ। ਤੁਹਾਡੇ ਫਾਦਰ ਸਾਹਿਬ ਦੀ ਬਹੁਤ ਵੱਡੀ, ਧਾਲੀਵਾਲ ਸਾਹਿਬ ਦੀ ਬਹੁਤ ਵੱਡੀ। ਅੱਜ
ਕੋਈ ਨਾ, ਇੱਥੇ ਹੋ ਜਾਓ, ਇੱਥੇ।
ਆਓ ਬੇਟਾ, ਆਓ ਭੱਜ ਕੇ।
ਪ੍ਰੋਗਰਾਮ ਬਣੇ ਹੁੰਦੇ ਆ, ਉਸ ਪ੍ਰੋਗਰਾਮ ਦੇ ਮੁਤਾਬਕ ਸਕੂਲਾਂ 'ਚ ਜਾ ਕੇ ਉਹਨਾਂ ਨੂੰ ਲੈਕਚਰ ਵਗੈਰਾ ਚੱਲਦੇ ਆ, ਸਮਝਾਈਦਾ ਵੀ ਆ। ਹੁਣ ਇਹ ਜਿਹੜੇ ਬੱਚੇ ਨੇ, ਸਾਰੇ ਟੀਨੇਜ ਨੇ। ਇਹ ਟੀਨੇਜ ਦੇ ਬੱਚੇ, ਇਹਨਾਂ ਨੂੰ ਜ਼ਿਆਦਾ ਸੰਭਾਲਣ ਦੀ ਲੋੜ ਹੈ। ਇਹ ਸਾਡੇ ਕੋਲ ਸੋਸ਼ਲ ਯੁੱਗ ਜਿਹੜਾ ਮੀਡੀਆ ਦਾ ਯੁੱਗ ਆ, ਉਹਦੇ ਵਿੱਚ ਸੋਸ਼ਲ ਮੀਡੀਆ ਤੇ ਦੇਖੋ ਦੇਖੀ ਬੱਚੇ ਨਾ ਮਤਲਬ ਮਾੜੇ ਪਾਸੇ ਨੂੰ ਜ਼ਿਆਦਾ ਛੇਤੀ ਅਟਰੈਕਟ ਹੁੰਦੇ ਆ। ਦੇਖੋ ਦੇਖੀ ਸਾਡੇ ਇੱਕ ਪੰਜਾਬ ਦੇ ਵਿੱਚ ਜਿਹੜੀ ਵੱਡੀ ਗੱਲ ਹੈ ਵੀ ਉਹ ਇੱਕ ਵੈਲਪੁਣਾ ਜਾਂ ਤਮਾਸ਼ਬੀਨੀ ਜੀ, ਉਹ ਇੱਕ ਸਾਡਾ ਇੱਕ ਕਲਚਰ ਬਣਾਤਾ ਗਿਆ, ਜਦ ਕਿ ਸਾਡੇ ਪੰਜਾਬੀ ਲੋਕ ਬੜੇ ਸਿੱਧੇ ਸਾਦੇ ਤੇ ਸਾਊ ਸੁਭਾਅ ਦੇ, ਆਪਣੇ ਕੰਮ ਨੂੰ ਲਗਨ ਨਾਲ ਕਰਨ ਵਾਲੇ ਨੇ ਔਰ ਇਹਨਾਂ ਨੂੰ ਇਸੇ ਟਰੈਕ ਤੇ ਦੁਬਾਰਾ ਲਿਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਉਹਦੇ ਨਾਲ ਇਹ ਆਪਣੇ ਆਪ ਠੀਕ ਰਹਿਣਗੇ।
ਬਾਈ ਹੀਰਾ ਫੌਜੀ, ਨਾਲ ਸਾਡੇ ਵੀਰ ਨਾਗਰ ਸਿੰਘ ਹੋਰੀ ਔਰ ਬਾਈ ਅਮਰਜੀਤ ਸਿੰਘ ਜੀ, ਚੇਅਰਮੈਨ ਬਾਈ ਸੁਖਦੇਵ ਸਿੰਘ ਜੀ, ਕਹਿੰਦੇ ਕਿ ਨਾਲ ਡਾਕਟਰ ਫਾਲਚੰਦ ਬਾਂਸਲ ਹੋਰੀ, ਡਾਕਟਰ ਸੁਨੀਤਾ ਬਾਂਸਲ ਜੀ।
1000 ਮੀਟਰ ਜਿਹੜੀ ਉਹ ਦੌੜ ਮੇਰੇ ਵੀਰੋ ਲੜਕੀਆਂ ਦੀ ਸ਼ੁਰੂ ਹੋ ਚੁੱਕੀ ਹੈ। ਕੋਈ ਵੀ ਜਿਹੜਾ ਪਲੇਅਰ ਦੇ ਨਾਲ ਮੇਰੇ ਵੀਰੋ ਐਪਰੀਸ਼ੀਏਟ ਕਰਨ ਲਈ ਨਹੀਂ ਭੱਜੇਗਾ। ਸੋ ਤੁਸੀਂ ਸਾਈਡਾਂ ਤੇ ਹੋ ਕੇ ਉਹਨੂੰ ਹੌਸਲਾ ਦੇ ਸਕਦੇ ਹੋ, ਪਰ ਟਰੈਕ ਦੇ ਵਿੱਚ ਕੋਈ ਵੀ ਵੀਰ ਹੈ ਜਿਹੜਾ ਉਹ ਨਾ ਆਵੇ, ਕਿਉਂਕਿ ਦੌੜ ਜਿਹੜੀ ਉਹ 1000 ਮੀਟਰ ਦੀ ਮੇਰੇ ਵੀਰੋ ਸ਼ੁਰੂ ਹੋ ਚੁੱਕੀ ਹੈ। ਸਾਰੀਆਂ ਬੱਚੀਆਂ ਦਾ ਧੰਨਵਾਦ ਹੈ। ਜਿੱਥੋਂ ਜਿੱਥੋਂ ਵੀ ਇਹ ਬੱਚੀਆਂ ਲੰਘ ਰਹੀਆਂ, ਤਾੜੀਆਂ ਜ਼ੋਰਦਾਰ ਮਾਰਨੀਆਂ ਮੇਰੇ ਪੰਜਾਬੀ ਵੀਰੋ, ਕਿਉਂਕਿ ਜ਼ੋਰ ਲੱਗਦਾ ਹੈ। ਔਰ ਮੇਰੇ ਵੀਰੋ, ਅੱਜ ਹਰ ਇੱਕ ਖਿਡਾਰੀ ਆਪਣਾ ਜ਼ੋਰ ਜਮਾਉਣ ਲਈ ਇਸ ਵੇਲੇ ਪੁੱਜਿਆ ਹੋਇਆ ਹੈ। ਸਾਡੇ ਖਾਨ ਵੀਰ ਦਾ ਧੰਨਵਾਦ ਹੈ, ਜਿਹੜਾ ਹਰ ਇੱਕ ਖੇਡ ਮੇਲੇ ਤੇ ਪਾਣੀ ਦੀਆਂ ਸੇਵਾਵਾਂ ਤੇ ਅੱਜ ਪੂਰੇ ਨਗਰ ਨਿਵਾਸੀਆਂ ਦਾ, ਸਾਡੇ ਮਾਨਯੋਗ ਬਾਈ ਗੁਰਬੰਸ ਸਿੰਘ ਸਿੱਧੂ ਹੋਣਾਂ ਦਾ ਤੇ ਨਾਲ ਕਹਿੰਦੇ ਸਵਰਗਵਾਸੀ ਕਰਮਜੀਤ ਕੌਰ ਸਿੱਧੂ ਦੇ ਪਰਿਵਾਰ।